ਨੱਚੋ ਨੱਚੋ ਨਾਨਕਿਓ ਪੁੱਛਾਂ ਤਾਂ ਕਰਕੇ, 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 ਨੱਚੋ ਨੱਚੋ ਨਾਨਕਿਓ ਪੁੱਛਾਂ ਤਾਂ ਕਰਕੇ।
ਪੂਛ ਫਸ ਗਈ ਦਾਦ ਕਿਉ ਸੋਡੀ ਬਈ ਨਾਨਕਿਆਂ ਨੂੰ ਪੈ ਗਈ ਕੱਢਣੀ।
ਪੂਛ ਫਸ ਗਈ ਦਾਦ ਕਿਉ ਸੋਡੀ ਬਈ ਨਾਨਕਿਆਂ ਨੂੰ ਪੈ ਗਈ ਕੱਢਣੀ। ਪੂਛ ਹੁੰਦੀ ਡੰਗਰਾਂ ਦੇ, ਅਸੀਂ ਜੱਟ ਨੀ ਮਰੱਬਿਆਂ ਵਾਲੇ। ਪੂਛ ਹੁੰਦੀ ਡੰਗਰਾਂ ਦੇ, ਅਸੀਂ ਜੱਟ ਨੀ ਮਰੱਬਿਆਂ ਵਾਲੇ। ਪੂਛ ਹੁੰਦੀ ਡੰਗਰਾਂ ਦੇ। ਲਿਆਈ ਲਿਆਈ ਵੇ ਤਰਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਲਿਆਈ ਲਿਆਈ ਵੇ ਤਰਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ।
ਸੱਚੇ ਸਤਿਗੁਰ ਨੇ ਸਾਡੇ ਪੂਛ ਨਾ ਲਾਈ ਨੀ, ਸੱਚੇ ਸਤਿਗੁਰ ਨੇ
ਸਾਡੇ ਪੂਛ ਨਾ ਲਾਈ ਨੀ, ਸੱਚੇ ਸਤਿਗੁਰ ਨੇ ਸਾਡੇ ਪੂਛ ਨਾ ਲਾਈ ਨੀ, ਸੱਚੇ ਸਤਿਗੁਰ ਨੇ ਸਾਡੇ ਪੂਛ।
ਮਾਮੀ ਕੁੜੀ।